ਦੋਸਤੋ, ਸਾਹਮਣੇ ਤੁਹਾਨੂੰ ਰਾੜਾ ਸਾਹਿਬ, ਕਰਮਸਰ ਰਾੜਾ ਸਾਹਿਬ ਜਿਹੜਾ ਗੁਰਦੁਆਰਾ ਸਾਹਿਬ ਹੈ, ਉਹ ਦਿਖਾਈ ਦੇ ਰਿਹਾ। ਸੰਗਤਾਂ ਬਹੁਤ ਆ ਰਹੀਆਂ ਨੇ। ਹੁਣ ਦੇਖੋ ਲਗਭਗ ਲਾਈਟਾਂ ਜੀਆਂ ਲੱਗ ਰਹੀਆਂ ਨੇ ਤੇ ਬਹੁਤ ਸੋਹਣਾ ਦ੍ਰਿਸ਼ ਬਣ ਗਿਆ।
ਵੱਧ ਤੋਂ ਵੱਧ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਇਹ ਸਾਰੇ ਗਾਰੇ 'ਚ ਬਣੇ ਹੋਏ ਮਕਾਨ ਜਿੰਨੇ ਹੈਗੇ।
ਅੱਛਾ ਜੀ,
ਉਦੋਂ ਹਾਂਜੀ, ਉਦੋਂ ਆਪਣਾ ਘਰ ਦਾ ਭੱਠਾ ਲੱਗਿਆ ਹੋਇਆ ਸੀ ਇੱਥੇ ਗੁਰੂ ਘਰ ਦਾ।
ਗੁਰੂ ਘਰ ਦਾ ਆਪਦਾ ਹੀ ਭੱਠਾ ਸੀ।
ਹਾਂਜੀ, ਪੁਰਾਣੇ ਸਿੰਘ ਅਜੇ ਵੀ ਰਹਿੰਦੇ ਆ। ਇੱਧਰਲੇ ਪਾਸੇ ਜਾਤਰੂ ਆ। ਇਹ ਪੁਰਾਣੇ ਕਮਰੇ ਆ, ਇਹਦੇ 'ਚ ਕੋਈ ਸਰੀਆ ਨਹੀਂ ਪਾਇਆ ਹੈ। ਹਾਂਜੀ, ਇਹ ਇੱਟਾਂ ਹੀ ਭੱਠੇ ਤੋਂ ਜਾਣੀ ਬਣਵਾਈਆਂ ਗੋਲ। ਇਹ ਮਾਈਆਂ ਸੇਵਾਦਾਰ ਆਪਣੀ। ਹਾਂਜੀ, ਇਹ ਵੀ ਹੁਣ ਤਬਦੀਲੀ ਹੋਈਆਂ ਕਮਰਿਆਂ ਦੀ, ਇੱਥੇ ਜਿਵੇਂ ਮਰਜ਼ੀ ਹੁਣ ਬਣਾ ਲਓ। ਉਹ ਕਾਕੇ ਬਾਬਾ ਜੀ ਹੈਗੇ ਉੱਤੇ, ਆ ਜਾਓ ਬਾਬਾ ਜੀ ਆਪਣੇ।
ਅੱਛਾ ਜੀ, ਇਹ ਜਗ੍ਹਾ ਤੇ ਬਾਬਾ ਜੀ ਵਿੱਦਿਆ ਪੜ੍ਹਾਉਂਦੇ ਨੇ ਵਿਦਿਆਰਥੀਆਂ ਨੂੰ।
ਹਾਂਜੀ ਹਾਂਜੀ,
ਇਹ ਜਿਹੜੇ ਪੁਰਾਤਨ ਕਮਰੇ ਬਣੇ ਨੇ, ਉਹਨਾਂ ਦੇ ਉੱਪਰਲੇ ਪਾਸੇ ਹੀ ਜਿਹੜੇ ਅਲੱਗ ਸਪੇਸ ਬਣੀ ਹੈ।
ਬਾਬਾ ਜੀ ਆਰਾਮ ਕਰਨ ਲੱਗੇ ਹੈ ਜੀ।
ਇਹ ਦੇਖੋ ਜੀ।
ਹੈ ਮਿਲਾ ਦੇ ਮਾੜਾ ਜਿਹਾ, ਆ ਜਾਓ ਨਾ ਮਾੜਾ ਮਿਲਾ ਦੇ। ਹਾਂਜੀ ਹਾਂਜੀ, ਆਰਾਮ ਕਰਦੇ। ਇਹ ਸੰਤ ਮਹਾਰਾਜ ਦੋਨਾਂ ਨੇ ਡਿਊਟੀ ਲਾਈ ਸੀ ਇਸ ਮਹਾਰਾਜ ਕਿਸ਼ਨ ਨੇ। ਇਹਨਾਂ ਹਜ਼ਾਰਾਂ ਹਜ਼ਾਰਾਂ ਵਿਦਿਆਰਥੀ ਬਣਾਏ ਜਿਨ੍ਹਾਂ ਤੋਂ ਬਾਅਦ ਵਿੱਚ ਪੜ੍ਹੇ। ਇਹ ਆ ਜਿਹਨਾਂ ਆਜ਼ਾਦੀ ਦਾ ਮੁੱਢ ਤੋਰਿਆ ਆ ਰੱਬੋਂ ਪਿੰਡ।
ਅੱਛਾ ਜੀ,
ਹਾਂਜੀ, ਬਾਬਾ ਜਗਜੀਤ ਸਿੰਘ ਦੇ ਚਾਰ ਮਨਾਰ
ਇਹ ਸਾਰੇ ਜਿਹੜੇ ਕਮਰੇ ਨੇ ਨਾ ਜੀ, ਇਹ ਗਾਰੇ 'ਚ ਬਣੇ ਹੋਏ ਨੇ। ਬਾਬਾ ਜੀ ਕਹਿੰਦੇ ਇਹਦੇ ਵਿੱਚ ਕੋਈ ਵੀ ਸਰੀਆ ਨਹੀਂ ਯੂਜ ਕੀਤਾ ਹੋਇਆ।
ਹਾਂ, ਉੱਤੇ ਪਲਾਸਟਰ ਕਰ। ਹਾਂਜੀ,
ਪਰ ਹੁਣ ਇਹ ਕਮਰੇ ਜਿਹੜੇ ਡਿਮੋਲਿਸ਼ ਕਰਕੇ ਨਵੇਂ ਕਮਰੇ ਇੱਥੇ ਨਵਾਂ ਰੂਪ ਆ ਜਾਊਗਾ, ਬਣਾਏ ਜਾਣਗੇ ਨਵੇਂ ਕਮਰੇ।
ਆਹ ਪਹਿਲਾਂ ਤਬਦੀਲੀ ਕਰਨੀ
ਲਓ ਜੀ, ਹੁਣ ਆਪਾਂ ਧੰਨ ਧੰਨ ਬਾਬਾ ਕਿਸ਼ਨ ਸਿੰਘ ਜੀ ਮਹਾਰਾਜ ਦੇ ਸਥਾਨ ਤੇ ਆਏ ਹਾਂ।
ਕਿਸ਼ਨ ਸਿੰਘ ਮਹਾਰਾਜ ਦਾ ਤਪ ਸਥਾਨ ਹੈ।
ਤੇ ਬਾਬਾ ਜੀ
ਇੱਥੇ ਸੰਤ ਮਹਾਰਾਜ ਕਿਸ਼ਨ ਸਿੰਘ ਜੀ ਨੇ ਬਹੁਤ ਜ਼ਿਆਦਾ ਤਪੱਸਿਆ ਕਰੀ ਹੈ। ਸੰਤ ਰੇਰੂ ਵਾਲਿਆਂ ਦਾ ਬਚਨ ਸੀ ਅਤਰ ਸਿੰਘ ਮਹਾਰਾਜ ਦਾ ਬਈ ਤੁਸੀਂ ਦੀਵਾਨ ਨਹੀਂ ਲਾਉਣਾ, ਬਈ ਜਿਵੇਂ ਫਸਲ ਤਾਂ ਬਚਦੀ ਆ ਜੇ ਆਲੇ ਦੁਆਲੇ ਬਾੜ ਕਰੀ ਜਾਵੇ, ਤੁਸੀਂ ਬਾੜ ਬਣ ਕੇ ਰਹਿਣਾ, ਵੀ ਰਹਿਣਾ ਆਏ ਆ ਜਿਵੇਂ ਕ੍ਰਿਸ਼ਨ ਰਾਮਚੰਦਰ ਤੇ ਲਛਮਣ ਰਹੇ। ਕੋਈ ਵਾਧੂ ਘੱਟ ਗੱਲ ਨਹੀਂ, ਗੁਰਬਾਣੀ ਪੜ੍ਹਨੀ ਆ ਤੇ ਭਜਨ ਕਰਨਾ, ਸੇਵਾ ਕਰਨੀ। ਇਹਨਾਂ ਨੇ ਸਾਰੀ ਉਮਰ ਦੋਨਾਂ ਮਹਾਂਪੁਰਖਾਂ ਨੇ ਇਹ ਫੁੱਲ ਚਾੜੇ, ਉਹਨਾਂ ਦੇ ਬਚਨ ਮੰਨੇ ਧੰਨ ਧੰਨ ਬਾਬਾ ਅਤਰ ਸਿੰਘ ਮਹਾਰਾਜ ਜੀ ਦੇ। ਰਾੜੇ ਦੀ ਢੱਕੀ ਨੂੰ ਭਾਗ ਲਾਏ ਦੋਨਾਂ ਮਹਾਂਪੁਰਖਾਂ ਨੇ ਆ ਕੇ। ਪਹਿਲਾਂ ਆਪ ਜੀ ਦਾ ਮਨ ਦੋਨਾਂ ਮਹਾਂਪੁਰਖਾਂ ਦਾ ਉਦਾਸ ਹੋ ਗਿਆ ਸੀ। ਫਿਰ ਸਾਲ ਭਰ ਦੇ ਕਰੀਬ ਯਾਤਰਾ ਕਰਦੇ ਰਹੇ। ਫਿਰ ਯਾਤਰਾ ਕਰਦੇ ਨੂੰ ਗਿਆਨ ਸਿੰਘ ਰਾੜੇ ਵਾਲਾ ਜੋ ਪਟਿਆਲੇ ਰਹਿੰਦੇ ਸੀ, ਉਹ ਕਹਿੰਦੇ ਵੀ ਮੇਰੀ ਢੱਕੀ ਪਈ ਆ ਵਿਹਲੀ, ਉੱਥੇ ਤੁਸੀਂ ਤਪੱਸਿਆ ਕਰੋ, ਤੇ ਤਪੱਸਿਆ ਹੀ ਕਰਨੀ ਆ। ਫਿਰ ਆਪ ਜੀ ਨੇ ਦੋਨਾਂ ਮਹਾਂਪੁਰਖਾਂ ਨੇ ਭਾਗ ਲਾਏ, ਜੰਗਲਾਂ ਵਿੱਚ ਮੰਗਲ ਲਾ ਦਿੱਤੇ, ਜਿੱਥੇ ਅੱਜ ਕਰਮਸਰ ਭਗਤੀ ਦਾ ਘਰ ਬਣਿਆ ਹੋਇਆ। ਮਹਾਂਪੁਰਖਾਂ ਦੋਨਾਂ ਦੇ ਇੰਨੀ ਨਿਮਰਤਾ ਸੀ, ਆਪਣੇ ਨਾਂ ਨਹੀਂ ਮਹਾਂਪੁਰਖਾਂ ਨੇ ਆਪਣਾ ਨਾਮ ਰਖਾਇਆ। ਆਪਣੇ ਜਿਹੜੇ ਬਜ਼ੁਰਗ ਸੀ ਧੰਨ ਧੰਨ ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਵਾਲੇ, ਉਹਨਾਂ ਨਾਂ 'ਤੇ ਫਿਰ ਇਸ ਦਾ ਨਾਮ ਰੱਖਿਆ, ਜਿਹਨੂੰ ਅੱਜ ਕਰਮਸਰ ਰਾੜਾ ਸਾਹਿਬ ਕਿਹਾ ਜਾਂਦਾ। ਰਾੜਾ ਤਾਂ ਲਾਗੇ ਪਿੰਡ ਹੈ ਜਿੱਥੇ ਛੇਵੇਂ ਪਾਤਸ਼ਾਹ ਮਹਾਰਾਜ ਨੇ ਚਰਨ ਪਾਏ ਸੀ। ਰਾੜੇ ਤੋਂ ਰਾੜਾ ਸਾਹਿਬ ਬਣਾਤਾ, ਉਹ ਵੀ ਛੇਵੇਂ ਪਾਤਸ਼ਾਹ ਮਹਾਰਾਜ ਨੇ ਬਚਨ ਕਰੇ ਸੀ ਵੀ ਇੱਥੇ ਕੋਈ ਮਹਾਂਪੁਰਖ ਆਉਣਗੇ, ਉਹ ਇਹ ਧਰਤੀ ਨੂੰ ਭਾਗ ਲਾਉਣਗੇ। ਸੰਗਤਾਂ ਨੂੰ ਬੇਨਤੀ ਹੈ, ਧੰਨ ਧੰਨ ਬਾਬਾ ਈਸਰ ਸਿੰਘ ਮਹਾਰਾਜ ਦੀ ਬਰਸੀ ਚੱਲ ਰਹੀ ਹੈ, ਜੋ ਪੰਜਾਹ ਸਾਲ ਹੋ ਗਿਆ ਅੱਜ। ਅੱਜ ਜਿਹੜੀ ਇਹ ਸ਼ਤਾਬਦੀ ਆਪਾਂ ਮਨਾ ਰਹੇ ਹਾਂ, ਇਹ ਭਾਗਾਂ ਨਾਲ ਹੀ ਪ੍ਰਾਪਤ ਹੁੰਦੀ ਹੈ। ਸੋ ਸਾਰੀਆਂ ਸੰਗਤਾਂ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਜਿੱਥੇ ਵੱਸਦੀਆਂ ਹਨ, ਉਹਨਾਂ ਨੂੰ ਬੇਨਤੀ ਹੈ ਭਾਈ ਆਪ ਜੀ ਗੁਰੂ ਘਰ ਆ ਕੇ ਹਾਜ਼ਰੀਆਂ ਲਵਾਓ, ਗੁਰੂ ਘਰ ਸੇਵਾ ਕਰੋ, ਲੰਗਰ ਦੀ ਕੋਈ ਕਾਰ ਸੇਵਾ ਦੀ ਕਰੋ, ਕੋਈ ਕੀਰਤਨ ਸੁਣੇ। ਇਹੋ ਜਿਹਾ ਸਮਾਂ ਵਾਰੋ ਵਾਰ ਨਹੀਂ ਮਿਲਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੋਰਾ ਸਾਹਿਬ ਕਿਸ਼ਨ ਸਿੰਘ ਮਹਾਰਾਜ ਦਾ ਇੱਥੇ ਥੱਲੇ ਬੈਠ ਕੇ ਤਪੱਸਿਆ, ਇੱਕ ਮੰਜ਼ਲ ਥੱਲੇ ਇੱਥੇ ਆਹ ਦਰਵਾਜ਼ਾ ਇੱਧਰ ਦੀ ਵੜਦੇ ਸੀ। ਇੱਥੇ ਵੀ ਬਸ ਭਜਨ ਕਰਨ ਦੀ ਜਗ੍ਹਾ ਬਣਾਈ ਸੀ, ਕੋਈ ਦੁਨਿਆਵੀ ਗੱਲਬਾਤ ਨਹੀਂ ਕਿਸੇ ਨੇ ਜੀ, ਕੋਈ ਦੁਨਿਆਵੀ ਗੱਲਬਾਤ ਬਾਹਰ ਹੀ ਆ ਕੇ ਬਚਨ ਕਰਦੇ ਸੀ। ਇੱਥੇ ਸਿਰਫ ਤੇ ਸਿਰਫ ਭਜਨ ਪਾਠ ਹੀ ਕਰਦੇ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਮਰਨਾਥ ਹਿੰਦੂ ਘਰਾਣੇ ਤੋਂ ਸੀ। ਇਹ ਕਣਕਸਾ ਪਿੰਡ ਵਿਆਹੇ ਹੋਏ ਸੀ, ਰਾੜਾ ਸਾਹਿਬ ਦੇ ਨਾਲ ਕਣਕਸਾ। ਆਉਂਦੇ ਜਾਂਦੇ ਮਹਾਰਾਜ ਨੂੰ ਮੱਥਾ ਟੇਕਦੇ ਸੀ ਜਦੋਂ ਸਹੁਰੇ ਜਾਂਦੇ ਸੀ। ਫਿਰ ਸਮਾਂ ਆਇਆ, ਜਮਦੂਤ ਲੈ ਕੇ ਚਲੇ ਗਏ। ਫਿਰ ਜਮਦੂਤ ਜਿਹੜਾ ਉਹਨਾਂ ਦਾ ਸੁਭਾਅ ਹੁੰਦਾ, ਸੰਤ ਮਹਾਰਾਜ ਮਿਲੇ, ਕਹਿੰਦੇ ਕਿੱਥੇ ਲੈ ਜਾ ਰਹੇ ਹੋ ਉਹਦੇ ਰੂਹ ਨੂੰ? ਕਹਿੰਦੇ ਜੀ ਇਹਨੂੰ ਲੈ ਕੇ ਜਾਣਾ, ਹਿਸਾਬ ਕਿਤਾਬ ਕਰਨਾ ਵੀ ਇਹਨੇ ਪਾਪ ਕਰਿਆ। ਮਹਾਰਾਜ ਕਹਿੰਦੇ ਇਹਦੀ ਉਮਰ ਤਾਂ ਰਹਿੰਦੀ ਆ, ਛੱਡੋ ਇਹਨੂੰ। ਮਹਾਰਾਜ ਨੇ ਛਡਾ ਲਿਆ। ਫਿਰ ਉਹ ਉਹਦੀ ਰੂਹ ਦੀ ਤਿਆਰੀ ਕਰ ਲਈ ਸੀ, ਜਿਹੜੇ ਸਰੀਰ ਆ ਫੂਕਣ ਦੀ। ਫਿਰ ਉਹ ਜਦੋਂ ਮਹਾਰਾਜ ਕੋਲ ਆਇਆ, ਮਹਾਰਾਜ ਨੂੰ ਮੱਥਾ ਟੇਕਿਆ ਵੱਡੇ ਮਹਾਰਾਜ ਨੂੰ। ਇੰਨਾ ਬਰਾਗ 'ਚ ਆਇਆ, ਪੱਚੀ ਵਿੱਘੇ ਦਾ ਬਾਗ ਸੀ ਬਹੁਤ ਵੱਡਾ। ਉਹ ਕਹਿੰਦਾ ਜੀ ਮੈਂ ਗੁਰੂ ਘਰ ਨੂੰ ਲਵਾਉਣਾ। ਕਹਿੰਦੇ ਵੀ ਇਸ ਸਾਨੂੰ ਤਾਂ ਲੋੜ ਨਹੀਂ। ਕਹਿੰਦੇ ਨਹੀਂ ਜੀ ਮੈਂ ਸੁੱਖ ਲਿਆ। ਘਰ ਵਾਲੇ ਮੰਨ ਗਈ ਸੀ, ਕਹਿੰਦੇ ਤੇਰੀ ਮਰਜ਼ੀ ਹੈ, ਦਾਨ ਕਰਨਾ ਕਰਦੇ। ਫਿਰ ਉਹ ਵੱਡੇ ਮਹਾਰਾਜ ਨੂੰ ਦੱਸਿਆ, ਮਹਾਰਾਜ ਤਾਂ ਇਹੋ ਜਿਹੀ ਪ੍ਰਵਿਰਤੀ 'ਚ ਪੈਂਦੇ ਨਹੀਂ ਸੀ ਵੱਡੇ। ਫਿਰ ਕਹਿੰਦੇ ਇਹ ਛੋਟੇ ਮਹਾਰਾਜ ਨਾਲ ਗੱਲ ਕਰ, ਇਹ ਉਹਨਾਂ ਦੀ ਮਰਜ਼ੀ ਹੈ। ਫਿਰ ਕਹਿੰਦੇ ਜੀ ਮੈਂ ਭੇਟ ਕਰਨਾ। ਕਹਿੰਦਾ ਵੀ ਲਾਲਾ ਰਹਿਣ ਦੇ ਬਈ। ਕਹਿੰਦਾ ਨਹੀਂ ਜੀ ਮੈਂ ਭੇਟ ਕਰਨਾ। ਕਹਿੰਦੇ ਪੱਕੀ ਗੱਲ ਆ, ਮੁੱਕਰਿਆ? ਕਹਿੰਦਾ ਨਹੀਂ ਜੀ। ਕਹਿੰਦੇ ਚੰਗਾ, ਮੁੱਲ ਵੀ ਅਸੀਂ ਪਾਵਾਂਗੇ ਅਤੇ ਦੇ ਵੀ ਤੈਨੂੰ ਦੇਣਾ। ਫਿਰ ਉਹਨਾਂ ਨੇ ਪੱਚੀ ਸੌ ਰੁਪਈਆ ਪਾਇਆ ਮੁੱਲ ਸੀਗਾ ਉਹ ਲੱਖਾਂ ਰੁਪਈਏ ਦਾ। ਕਹਿੰਦੇ ਮਹਾਰਾਜ ਮੁੱਲ ਘੱਟ ਪਾਇਆ। ਕਹਿੰਦਾ ਤੇਰੇ ਨਾਲ ਪਹਿਲਾਂ ਜ਼ਬਾਨ ਕਰੀ ਸੀ ਵੀ ਇਹ ਅਸੀਂ ਸਾਡਾ ਬਚਨਾਂ ਦੇ ਪੱਕਾ ਰਹੇ। ਫਿਰ ਮਹਾਰਾਜ ਜਿਹੜੇ ਪੱਚੀ ਸੌ ਰੁਪਈਆ ਸੀ, ਫਿਰ ਛੋਟੇ ਮਹਾਰਾਜ ਨੇ ਕਮਰਾ ਜਦੋਂ ਪਾਇਆ, ਫਿਰ ਦੋ ਹਜ਼ਾਰ ਰੁਪਈਆ ਇੱਧਰ ਲਾ ਲਿਆ, ਬਾਕੀ ਲੰਗਰਾਂ 'ਚ ਪਾਤਾ।
ਠੀਕ ਹੈ ਜੀ,
ਇਹ ਸ਼ਕਤੀ ਸੀ ਜਿਹਨਾਂ ਨੂੰ ਕਹਿੰਦੇ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ, ਐਵੇਂ ਉਹਨਾਂ ਦੀ ਸ਼ੋਭਾ ਹੁੰਦੀ ਧੰਨ ਧੰਨ ਬਾਬਾ ਕਿਸ਼ਨ ਸਿੰਘ ਮਹਾਰਾਜ। ਤੇ ਜੇ ਉਹਨਾਂ ਦਾ ਨਾਂ ਵੀ ਲਏ ਨਰਕਾਂ ਤੋਂ ਵੀ ਬਚ ਜਾਂਦੇ, ਜਮਦੂਤ ਵੀ ਛੱਡ ਜਾਂਦੇ।
ਠੀਕ
ਇਹ ਗੱਲ ਪ੍ਰਤੱਖ ਹੈ।
ਠੀਕ ਹੈ ਜੀ।
ਅੱਜ ਦੇਖੋ ਨਾ ਨਾਂ ਲਿਖਿਆ ਐਵੇਂ ਨਹੀਂ, ਮਹਾਰਾਜ ਕਿ ਲਿਖਦੇ ਸੀ, ਕੋਈ ਖਾਸ ਪ੍ਰੇਮੀ ਦੇ ਲਿਖਦੇ ਹੁੰਦੇ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਇਹ ਆਪਾਂ ਦਰਬਾਰ ਸਾਹਿਬ ਦੇ ਪਿਛਲੇ ਪਾਸੇ ਆ ਗਏ। ਇੱਥੇ ਤੁਹਾਨੂੰ ਸਥਾਨ ਦਿਖਾਉਂਦੇ ਆ ਜਿੱਥੇ ਮਹਾਰਾਜ ਆਪਣੀ ਕੁਰਸੀ ਕੁਰਸੀ ਡਾਹ ਕੇ ਵੀਹ ਕੁ ਮਿੰਟ ਬਹਿੰਦੇ ਸੀਗੇ ਤੇ ਸੰਗਤ ਨੂੰ ਉਪਦੇਸ਼ ਦਿੰਦੇ ਸੀਗੇ। ਦੁਨਿਆਵੀ ਗੱਲਾਂ ਨਹੀਂ ਸੀ ਕਰਦੇ, ਉਪਦੇਸ਼ ਦਿੰਦੇ ਸੀ। ਇਹ ਸਾਹਮਣੇ ਉਹੀ ਗਰਾਊਂਡ ਹੈ। ਹਾਂਜੀ, ਦੇਖੋ।
ਇਹ ਪਹਿਲਾਂ ਕਮਰਾ ਨਹੀਂ ਸੀ, ਖੜਾ ਹੀ ਹੁੰਦਾ ਸੀ ਬਸ।
ਅੱਛਾ, ਪਹਿਲਾਂ ਇਹ ਥੜਾ ਹੀ ਹੁੰਦਾ ਸੀ ਜੀ ਇਕੱਲਾ।
ਲਾ ਲਿਆ ਫਰਸ਼ ਕਰ ਲਾ।
ਇਹ ਹੈ ਜੀ ਉਹ ਸਥਾਨ ਜਿੱਥੇ ਬਾਬਾ ਜੀ ਕੁਰਸੀ ਤੇ ਬਹਿੰਦੇ ਸੀਗੇ।
ਆਹ ਜਗ੍ਹਾ ਰੂਮ ਇੱਥੇ ਭਜਨ ਕਰਨ ਵਾਲੇ
ਆਹ ਤੁਸੀਂ ਪੜ੍ਹ ਵੀ ਲਓ ਜੀ। ਇਹ ਸ੍ਰੀ ਹਜੂਰ ਪਰਮ ਸੰਤ ਈਸਰ ਸਿੰਘ ਜੀ ਮਹਾਰਾਜ ਇਸ ਪਾਵਨ ਸਥਾਨ ਉੱਪਰ ਕੁਰਸੀ ਤੇ ਸੁਸ਼ੋਭਿਤ ਹੋਏ ਸੰਗਤਾਂ ਨਾਲ ਪਰਮਾਰਥਿਕ ਵਚਨ ਕਰਿਆ ਕਰਦੇ ਸੀਗੇ। ਇਹ ਉਹ ਸਥਾਨ ਹੈ। ਪਹਿਲਾਂ ਇੱਥੇ ਇਕੱਲਾ ਥੜਾ ਸਾਹਿਬ ਬਣਿਆ ਸੀ, ਜੋ ਸਾਹਮਣੇ ਤੁਹਾਨੂੰ ਦਿਖਾਈ ਦੇ ਰਿਹਾ, ਤੇ ਬਾਬਾ ਜੀ ਦੀ ਤਸਵੀਰ ਵੀ ਦੇਖ ਰਹੇ ਹੋ।
ਉਹ ਇਹ ਫਰਸ਼ ਪਹਿਲਾਂ
ਇਹ ਆ ਪਹਿਲਾਂ ਦਾ ਹੀ ਫਰਸ਼ ਹੈ ਜਿਹੜਾ ਪਹਿਲਾਂ ਦਾ ਲੱਗਿਆ ਹੋਇਆ, ਆਹ ਦੇਖੋ।
ਆ ਜਗ੍ਹਾ ਹੁਣ ਉੱਚੀ ਹੋ ਗਈ ਇਹਦੇ ਕਰਕੇ।
ਤੇ ਹੁਣ ਇੱਥੇ ਰੂਮ ਬਣਾਤਾ ਉਸ ਥੜੇ ਨੂੰ ਪ੍ਰੋਟੈਕਟ ਕਰਨ ਲਈ।
ਆ ਆ ਸਦਰ ਜਿਹੜਾ ਸਤਰ ਲੱਗਦਾ ਸੀ
ਤੇ ਬਾਬਾ ਜੀ ਦੇ ਉੱਪਰ ਧੁੱਪ ਜਾਂ ਮੀਂਹ ਕਣੀ ਤੋਂ ਆਹ ਛਤਰ ਵੀ ਜਿਹੜਾ ਉੱਪਰ ਛਤਰੀ ਲਾਈ ਜਾਂਦੀ ਸੀ, ਉਹ ਵੀ ਉਸੇ ਤਰ੍ਹਾਂ ਇਹਨਾਂ ਨੇ ਮੇਨਟੇਨ ਕਰਕੇ ਰੱਖੀ ਹੈ ਬਾਬਾ ਜੀ ਨੇ। ਦੇਖੋ ਤੁਸੀਂ ਇਹ ਉਸ ਸਥਾਨ ਦੇ ਦਰਸ਼ਨ ਕਰ ਰਹੇ ਹੋ। ਸੰਗਤਾਂ ਵੀ ਆ ਰਹੀਆਂ ਨੇ ਦੂਰੋਂ ਦੂਰੋਂ ਦਰਸ਼ਨ ਕਰਨ ਲਈ।
ਇੱਥੇ ਗੈਰ
ਆਹ ਦੇਖੋ ਜੀ, ਜਿਹੜਾ ਸਥਾਨ ਹੁਣ ਤੁਸੀਂ ਸਾਹਮਣੇ ਪੌਦਾ ਦੇਖ ਰਹੇ ਹੋ, ਇੱਥੇ ਵੱਡੀ ਗੈਰਜ ਬਣੀ ਹੋਈ ਸੀਗੀ। ਸਾਹਮਣੇ ਜਿਹੜੇ ਵੱਡੇ ਵੱਡੇ ਦਰਵਾਜ਼ੇ ਲੱਗੇ ਨੇ, ਉੱਥੇ ਗੁਰੂ ਮਹਾਰਾਜ ਜੀ ਦੀ ਕਿਹੜੀ ਕਾਰ ਖੜ੍ਹਦੀ ਸੀ ਬਾਬਾ ਜੀ ਦੀ। ਆਹ ਵੀ ਦੇਖੋ ਕੀ ਆ ਕਾਰਨੀਵਲ, ਇਹ ਵੀ ਬਾਬਾ ਜੀ ਦੀ ਗੱਡੀ ਹੈ ਜੀ,
ਨਹੀਂ ਨਹੀਂ,
ਇਹ ਸੰਗਤ ਦੀ ਗੱਡੀ ਹੈ ਜੀ।
ਇੱਕ ਉਹ
ਦੇਖੋ ਹੁਣ ਆਪਾਂ ਇਹ ਹਾਲ ਦੇ ਵਿੱਚ ਆਏ ਹਾਂ ਜੀ। ਇੱਥੇ ਵੀ ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ ਇਸ ਜਗ੍ਹਾ ਦੇ ਉੱਪਰ ਆਪਣੀ ਕੁਰਸੀ ਲਾ ਕੇ ਸੰਗਤਾਂ ਨੂੰ ਪ੍ਰਵਚਨ ਕਰਦੇ ਸੀਗੇ। ਇਹ ਉਹ ਜਗ੍ਹਾ ਹੁਣ ਇੱਥੇ ਰਿਪੇਅਰ ਦੇ ਕੰਮ ਚੱਲ ਰਹੇ ਨੇ। ਦੇਖੋ ਦੇਖੋ ਉਹ ਜਗ੍ਹਾ ਜੀ ਇਹ ਜਿੱਥੇ ਬਾਬਾ ਜੀ ਬਹਿੰਦੇ ਸੀਗੇ, ਦਰਬਾਰ ਲੱਗਦਾ ਰਿਹਾ ਇੱਥੇ।
ਇੱਥੇ ਮਹਾਰਾਜ ਦੀ ਕੁਰਸੀ ਦਰਬਾਰ ਵੀ ਪਹਿਲਾਂ ਇਹ
ਸੰਗਤਾਂ ਇੱਥੇ ਵੀ ਨਤਮਸਤਕ ਹੁੰਦੀਆਂ ਨੇ।
ਹੁਣ ਇੱਥੇ ਅੰਮ੍ਰਿਤ ਛਕਾਇਆ ਜਾਂਦਾ। ਜਦੋਂ ਸੰਗਰਾਂਦ ਹੁੰਦੀ ਹੈ, ਦੂਏ ਦਿਨ ਫਿਰ ਅੰਮ੍ਰਿਤ ਛਕਾਇਆ ਜਾਂਦਾ ਸੰਗਰਾਂਦ।
ਹਾਂਜੀ, ਸੰਗਰਾਂਦ ਤੋਂ ਦੂਸਰੇ ਦਿਨ ਇੱਥੇ ਅੰਮ੍ਰਿਤ ਛਕਾਇਆ ਜਾਂਦਾ। ਦੇਖੋ ਜੀ ਸੰਗਤਾਂ ਹੁਣ ਥੋੜ੍ਹਾ ਜਿਹਾ ਸ਼ਾਮ ਹੋ ਗਈ
ਇੱਥੇ ਬੀਬੀਆਂ ਦੇ ਕਮਰੇ ਹੁੰਦੇ ਸੀ,
ਤੇ ਸੰਗਤਾਂ ਆਈ ਜਾਂਦੀਆਂ ਨੇ, ਦਰਸ਼ਨ ਕਰੀ ਜਾਂਦੀਆਂ ਨੇ।
ਹੁਣ ਬੀਬੀਆਂ ਰਹਿੰਦੀਆਂ ਉੱਤੇ।
ਭਾਈ, ਚੈਨਲ ਦਾ ਨਾਮ ਕੀ ਆ?
ਫਿਰ ਉਹਨਾਂ ਨੂੰ ਆਹ ਨਵੀਂ ਇਮਾਰਤ ਵੇਚੀ, ਇੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ ਅੰਦਰ ਭਜਨ ਪਾਠ ਕਰਦੇ।
ਆਹ ਸਥਾਨ ਜਿਹੜਾ ਬਣਿਆ ਜੀ ਇੱਧਰ, ਇਹ ਵੀ ਕਰਮਸਰ ਰਾੜਾ ਸਾਹਿਬ ਵਾਲਿਆਂ ਦੇ। ਇੱਥੇ ਜਿਹੜੀਆਂ ਬੀਬੀਆਂ ਉਹ ਪਾਠ ਪੂਜਾ ਕਰਦੀਆਂ ਨੇ, ਜਿਨ੍ਹਾਂ ਨੇ ਆਪਦੇ ਗ੍ਰਹਿਸਥ ਜੀਵਨ ਦੇ ਵਿੱਚ ਐਂਟਰੀ ਨਹੀਂ ਕੀਤੀ, ਮਤਲਬ ਉਹਨਾਂ ਨੇ ਸ਼ਾਦੀ ਨਹੀਂ ਕਰਾਈ, ਉਹ ਬੀਬੀਆਂ ਇਸ ਜਗ੍ਹਾ ਦੇ ਉੱਪਰ ਪਾਠ ਭਜਨ ਕਰਦੀਆਂ ਨੇ। ਸਾਹਮਣੇ ਲੰਗਰ ਸਾਹਿਬ ਦਿਖਾਈ ਦੇ ਰਿਹਾ।
ਇੱਥੇ ਮਹਾਰਾਜ ਜਦੋਂ ਸਿਆਲ
ਦੋਸਤੋ, ਇਹ ਜਿਹੜੀ ਤੁਸੀਂ ਜਗ੍ਹਾ ਦੇਖ ਰਹੇ ਹੋ, ਇਹ ਇੱਕ ਸਟੇਜ ਹੈ। ਇਸ ਜਗ੍ਹਾ ਦੇ ਉੱਪਰ ਜਦੋਂ ਸਰਦੀਆਂ ਦੇ ਵਿੱਚ ਬਾਬਾ ਜੀ ਦੀਵਾਨ ਲਾਉਂਦੇ ਸੀਗੇ ਤਾਂ ਸੰਗਤ ਸਾਹਮਣੇ ਜਿਹੜੇ ਇਹ ਪਾਰਕ ਬਣੇ ਨੇ, ਇੱਥੇ ਬੈਠ ਕੇ ਦੀਵਾਨ ਸਰਵਣ ਕਰਦੀ ਸੀਗੀ। ਇੱਥੋਂ ਸਾਨੂੰ ਸੱਜੇ ਹੱਥ ਦਰਬਾਰ ਸਾਹਿਬ ਦਾ ਵੀ ਵਿਸ਼ਾਲ ਰੂਪ ਦਿਖਾਈ ਦੇ ਰਿਹਾ ਤੇ ਇੱਥੇ ਸਟੇਜ ਤੇ ਚੜ੍ਹਨ ਲਈ ਦੇਖੋ ਇਹ ਪੌੜੀਆਂ ਬਣੀਆਂ ਨੇ। ਇਹ ਸਟੇਜ ਦੇ ਉੱਪਰ ਮਹਾਰਾਜ ਬੈਠ ਕੇ ਬਾਬਾ ਜੀ
ਮਹਾਰਾਜ ਪ੍ਰਕਾਸ਼
ਦੀਵਾਨ ਲਾਉਂਦੇ ਸੀਗੇ ਤੇ ਨਾਲੇ ਇੱਥੇ ਮਹਾਰਾਜ ਪ੍ਰਕਾਸ਼ ਹੁੰਦਾ ਸੀਗਾ ਦੀਵਾਨ ਵੇਲੇ। ਦੇਖੋ ਜੀ, ਸਾਡੇ ਸਬਸਕ੍ਰਾਈਬਰ ਮਿਲੇ ਨੇ ਸਾਨੂੰ ਇੱਥੇ ਰਾੜਾ ਸਾਹਿਬ ਤੇ ਬਹੁਤ ਪਿਆਰ ਮਿਲਿਆ ਸਾਨੂੰ ਇਹਨਾਂ ਤੋਂ। ਦੇਖੋ ਜੀ, ਸ਼ਾਮ ਨੂੰ ਨਹਿਰ ਦੇ ਕਿਨਾਰੇ ਹੋਣ ਕਰਕੇ ਇੱਥੇ ਜਿਹੜਾ ਮੌਸਮ ਕਾਫੀ ਖੁਸ਼ਗਵਾਰ ਹੋ ਗਿਆ ਤੇ ਆਲੇ ਦੁਆਲੇ ਦੀਆਂ ਸੰਗਤਾਂ ਰਾੜਾ ਸਾਹਿਬ ਦੇ ਦਰਸ਼ਨਾਂ ਵਾਸਤੇ ਆਉਂਦੀਆਂ ਨੇ।
ਉੱਤੇ ਸਰੋਵਰ ਆ ਜਾਂਦਾ।
ਦੇਖੋ, ਬਹੁਤ ਜ਼ਿਆਦਾ ਜਿਹੜੇ ਪਾਰਕ ਨੇ ਇਹ ਮੇਨਟੇਨ ਕੀਤੇ ਹੋਏ ਨੇ। ਦੇਖੋ, ਜਿਹੜੇ ਪੌਦੇ ਨੇ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਸਾਫ਼ ਸਫਾਈ ਦਾ ਬਹੁਤ ਵਧੀਆ ਧਿਆਨ ਹੈ ਤੇ ਬੱਚੇ ਇੱਥੇ ਪਾਰਕਾਂ ਦੇ ਵਿੱਚ ਖੇਡਦੇ ਨੇ। ਦੇਖੋ, ਇਹ ਸਾਹਮਣੇ ਦਰਬਾਰ ਸਾਹਿਬ ਨੂੰ ਜਾਂਦਾ ਜਿਹੜਾ ਰਸਤਾ ਸਰੋਵਰ ਤੋਂ ਸਿੱਧਾ। ਦੇਖੋ ਆਲੇ ਦੁਆਲੇ ਦਾ ਦ੍ਰਿਸ਼, ਮਨਮੋਹਕ ਦ੍ਰਿਸ਼।
ਪਰੇ ਚੱਲਦਾ ਉਹ ਮਾਈਆਂ ਦਾ,
ਲਓ ਜੀ,
ਮਾਈਆਂ ਬਾਪ।
ਜਿਹੜਾ ਮਾਈਆਂ ਵਾਸਤੇ ਸਰੋਵਰ ਹੈ ਜੀ ਉਹ ਇਹ ਹੈ ਤੇ ਮਾਈਆਂ ਵਾਸਤੇ ਸਰੋਵਰ ਇਹ ਪੌੜੀਆਂ ਚੜ੍ਹ ਕੇ ਆਉਂਦਾ, ਠੀਕ ਹੈ ਜੀ। ਜਿੱਥੋਂ ਇਹ ਮਾਈਆਂ ਸਰੋਵਰ ਦੇ ਵਿੱਚੋਂ ਇਸ਼ਨਾਨ ਕਰਕੇ ਆਈਆਂ ਨੇ ਤੇ ਭਾਈ ਸਾਹਿਬ ਨੂੰ ਇੱਧਰ ਵਾਸਤੇ ਰਸਤਾ ਦਿਖਾਇਆ ਵੀ ਨੀਚੇ ਆਓ। ਇਹ ਲੰਗਰ ਦੇ ਪਿਛਲੇ ਪਾਸੇ ਹੈ ਜੀ। ਆਹ ਦੇਖੋ ਤੁਸੀਂ ਕਿੰਨੇ ਸੋਹਣੇ ਪੌਦੇ ਮੇਨਟੇਨ ਕੀਤੇ ਨੇ ਇੱਥੇ। ਹੂੰ ਇਹ ਸਰੋਵਰ ਦੇ ਨਿਚਲੇ ਕਮਰੇ ਨੇ ਜੀ।
ਹਾਂਜੀ, ਠੰਡੇ ਰਹਿੰਦੇ ਹੜ੍ਹ ਮੌਕੇ।
ਅਠਾਈ ਕਮਰੇ ਬਣੇ ਹੋਏ ਨੇ ਇਹ, ਸੱਤ ਸੱਤ ਕਮਰੇ ਚਾਰੇ ਚਾਰੇ ਸਾਈਡਾਂ ਦੇ ਉੱਪਰ।
ਹਾਂਜੀ, ਕੱਲਾ ਪੱਖਾ ਲਾ ਰਹੇ, ਏਸੀ ਬਣਾਓ ਨਹੀਂ।
ਇਹ ਠੰਡੇ ਰਹਿੰਦੇ ਨੇ ਜੀ ਆਪਸ ਵਿੱਚ।
ਉੱਤੇ ਪਾਣੀ ਆ।
ਦੋਸਤੋ, ਹੁਣ ਤੁਹਾਨੂੰ ਆਪਾਂ ਜਿਹੜਾ ਜੈਂਟਸ ਵਾਲਾ ਜਿਹੜਾ ਸਰੋਵਰ ਹੈ ਨਾ ਉਹ ਦਿਖਾਉਂਦੇ ਆ ਤੇ ਇੱਧਰ ਇਹ ਵਾਸ਼ਰੂਮ ਬਣੇ ਹੋਏ ਨੇ। ਆਹ ਦੇਖੋ,
ਇੱਧਰ ਆਪਣਾ ਹਸਪੀਟਲ
ਆਹ ਦੇਖੋ ਮੇਰੇ ਪਿਛਲੇ ਪਾਸੇ ਜਿਹੜੇ ਵਾਸ਼ਰੂਮ ਬਣੇ ਹੋਏ ਨੇ ਤੇ ਇੱਧਰ ਜਦੋਂ ਆਪਾਂ ਕੈਮਰਾ ਘੁਮਾਉਂਦੇ ਆ, ਮੇਰੇ ਪਿਛਲੇ ਪਾਸੇ ਤੁਸੀਂ ਦੇਖ ਰਹੇ ਹੋ ਇਹ ਗੁਰਦੁਆਰਾ ਨਾਲ ਸੰਬੰਧਿਤ ਹਸਪੀਟਲ ਬਣਿਆ ਹੋਇਆ ਬਹੁਤ ਵੱਡਾ। ਪਿੱਛੇ ਦੇਖੋ ਤੁਸੀਂ, ਪਿੱਛੇ ਦੇਖੋ ਮੇਰੇ, ਇਹ ਬਾਬਾ ਜੀ ਨੇ ਸਾਨੂੰ ਇੱਥੇ ਦੀ ਜਾਣਕਾਰੀ ਦਿੱਤੀ ਹੈ ਪੂਰੀ।
ਇੱਧਰ
ਹਸਪਤਾਲ ਦਾ ਨਾਮ ਤੁਹਾਨੂੰ ਦੱਸ ਦਈਏ, ਸੰਤ ਬਾਬਾ ਈਸਰ ਸਿੰਘ ਜੀ ਮੈਮੋਰੀਅਲ ਹਸਪੀਟਲ। ਦੇਖੋ ਸਾਹਮਣੇ ਲਿਖ ਕੇ ਲਾਇਆ ਉਹਨਾਂ ਦਾ ਨਾਮ। ਤੇ ਇੱਧਰ ਬਣੇ ਨੇ ਵਾਸ਼ਰੂਮ, ਮਾਈਆਂ ਵਾਸਤੇ ਵੀ ਤੇ ਭਾਈਆਂ ਵਾਸਤੇ ਵੀ। ਹੁਣ ਬਰਸੀ ਸਮਾਗਮਾਂ ਦੀਆਂ ਤਿਆਰੀਆਂ ਜ਼ੋਰਾਂ ਤੇ ਨੇ। ਆਓ ਤੁਹਾਨੂੰ ਸਰੋਵਰ ਦਿਖਾ ਕੇ ਲਿਆਉਂਦੇ ਹਾਂ ਜੀ। ਬਾਬਾ ਜੀ, ਪੌੜੀਆਂ ਚੜ੍ਹ ਕੇ ਹੀ ਜਾਣਾ ਪੈਂਦਾ ਜੀ, ਪੌੜੀਆਂ ਚੜ੍ਹ ਕੇ ਹੀ ਜਿਹੜਾ ਜੈਂਟਸ ਵਾਸਤੇ ਆ ਸਰੋਵਰ, ਉਹ ਵੀ ਦੇਖੋ। ਨੀਚੇ ਕਮਰੇ ਤੁਹਾਨੂੰ ਦਿਖਾਏ ਨੇ। ਦੇਖੋ ਸਰੋ ਸਰੋਵਰ ਦਾ ਪਾਣੀ ਦੇਖੋ ਜੀ ਤੁਸੀਂ, ਜਲ ਦੇਖੋ, ਇੱਥੇ ਪਾਣੀ ਕਿੰਨਾ ਸਾਫ਼ ਹੈ, ਟਾਈਲਾਂ ਲੱਗੀਆਂ ਹੋਈਆਂ ਨੇ ਪੂਰੀਆਂ ਸਾਰੇ। ਬਾਬਾ ਜੀ, ਸਰੋਵਰ ਬਾਰੇ ਦੱਸਿਓ ਕੁਛ, ਕਦੋਂ ਬਣਾਇਆ?
ਇਹ ਸਰੋਵਰ ਹੈ ਜਿਹੜਾ ਉੱਨੀ ਸੌ ਸਤੱਤਰ ਦੇ ਕਰੀਬ ਇਹ ਬਣਿਆ। ਸੰਤ ਮਹਾਰਾਜ ਧੰਨ ਧੰਨ ਬਾਬਾ ਕਿਸ਼ਨ ਸਿੰਘ ਜੀ ਨੇ ਸੇਵਾ ਕਰਵਾਈ, ਕਾਰ ਸੇਵਾ ਸਾਰੀ। ਕੋ ਉੱਨੀ ਸੌ ਪਝੱਤਰ ਤਾਂ ਇਹ ਮਹਾਰਾਜ ਪਰਿਤਿਆਗ ਕਰ ਗਏ ਸੀ ਸੰਤ ਈਸਰ ਸਿੰਘ ਮਹਾਰਾਜ। ਉਹ ਤੋਂ ਬਾਅਦ ਇਹ ਸਾਰੀਆਂ ਸੇਵਾਵਾਂ ਹੋਈਆਂ। ਘੰਟੇ ਘਰ ਦੀ ਸੇਵਾ ਵੀ ਬਾਅਦ ਚ ਹੋਈ। ਅਤੇ ਜਿਹੜਾ ਬਹੁਤ ਉੱਚਾ ਮਹਾਰਾਜ ਕਹਿੰਦੇ ਵੀ ਇਹੋ ਜਿਹੇ ਬਣਾਓ ਜਿਹੜੇ ਮੁੜ ਕੇ ਕਦੇ ਕਰਨ ਦੀ ਰੰਗ ਕਰਨ ਦੀ ਲੋੜ ਨਾ ਪਵੇ। ਹੁਣ ਟੁਕੜੀਆਂ ਲੱਗੀਆਂ ਹੋਈਆਂ ਘੰਟਾ ਘਰ 'ਤੇ, ਆਪ ਜੀ ਦੇਖ ਸਕਦੇ ਹੋ। ਇਹ ਜਿਹੜਾ ਹਾਲ ਹੈ ਇਹ ਵੀ ਪਝੱਤਰ ਤੋਂ ਬਾਅਦ ਹੀ ਬਣਿਆ, ਕਿਸ਼ਨ ਸਿੰਘ ਮਹਾਰਾਜ ਨੇ ਸੇਵਾ ਕਰਾਈ। ਜਿਹੜਾ ਲੰਗਰ ਆ ਨਵਾਂ ਅਤੇ ਇਹ ਤੋਂ ਪਹਿਲਾਂ ਉਹ ਵੀ ਸ੍ਰੀਮਾਨ ਸੰਤ ਬਾਬਾ ਕਿਸ਼ਨ ਸਿੰਘ ਮਹਾਰਾਜ ਨੇ ਸੇਵਾ ਕਰਾਈ। ਸਾਰੀਆਂ ਸੇਵਾਵਾਂ। ਹਸਪਤਾਲ ਆ ਜਿਹੜਾ ਇਹ ਵੀ ਸਤੱਤਰ ਤੋਂ ਬਾਅਦ ਹੀ ਬਣਿਆ। ਇਹ ਜਾਣੀ ਕਾਰ ਸੇਵਾ ਸਾਰੇ ਕਿਸ਼ਨ ਸਿੰਘ ਮਹਾਰਾਜ ਨੇ ਕਰਾਈ। ਹੁਣ ਸੰਗਤਾਂ ਨੂੰ ਬੇਨਤੀ ਹੈ, ਧੰਨ ਧੰਨ ਬਾਬਾ ਈਸਰ ਸਿੰਘ ਮਹਾਰਾਜ ਦੀ ਜਿਹੜੀ ਯਾਦ ਹੈ ਉਹ ਬਰਸੀ ਪੰਜਾਹ ਸਾਲ ਹੋ ਗਿਆ ਨੂੰ, ਅੱਜ ਵੀ ਸੰਗਤਾਂ ਤਾਜ਼ਾ ਕਰ ਰਹੀਆਂ ਜਾਂਦੀਆਂ। ਜਿਹੜੇ ਭਾਗਾਂ ਵਾਲੇ ਆ, ਜਿਹੜੇ ਜੀਵ ਸੰਗਤਾਂ ਜਿਹੜੇ ਦੇਸਾਂ ਵਿਦੇਸ਼ਾਂ ਦੇ ਵਿੱਚੋਂ ਆ ਕੇ ਵੱਡੇ ਭਾਗਾਂ ਨਾਲ ਸੇਵਾ ਕਰਨਗੇ। ਇਸੇ ਤਰ੍ਹਾਂ ਸੇਵਾ 'ਚ ਹੀ ਸਾਰਾ ਕੁਛ ਆ, ਸੇਵਾ ਕਰਕੇ ਮੇਵਾ ਪ੍ਰਾਪਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ ਜੀ, ਇਹ ਸਰੋਵਰ ਦੇ ਨਾਲ ਹੀ ਜਦੋਂ ਆਪਾਂ ਨਹਿਰ ਵੱਲ ਨੂੰ ਦੇਖਦੇ ਹਾਂ ਤਾਂ ਜਿਹੜਾ ਨਹਿਰ ਦੇ ਕਿਨਾਰੇ ਬਣੀਆਂ ਬਿਲਡਿੰਗਾਂ ਨੇ ਉਹ ਸਾਨੂੰ ਦਿਖਾਈ ਦਿੰਦੀਆਂ ਨੇ। ਇਹਨਾਂ ਬਿਲਡਿੰਗਾਂ ਦੇ ਵਿੱਚ ਦੋ ਤਾਂ ਇੱਥੇ ਬੈਂਕਾਂ ਬਣੀਆਂ ਨੇ ਜੀ, ਪੰਜਾਬ ਐਂਡ ਸਿੰਧ ਬੈਂਕ ਅਤੇ ਇੱਕ ਬੈਂਕ ਹੋਰ ਹੈ। ਅਤੇ ਨਾਲੇ ਤੁਹਾਨੂੰ ਦਿਖਾਇਆ ਵੀ ਜਿਹੜਾ ਸੰਤ ਬਾਬਾ ਈਸਰ ਸਿੰਘ ਜੀ ਮੈਮੋਰੀਅਲ ਹਸਪੀਟਲ ਹੈ, ਉਹ ਸਾਨੂੰ ਇੱਥੋਂ ਬਿਲਡਿੰਗ ਉਹ ਵੀ ਦਿਖਾਈ ਦਿੰਦੀ ਹੈ।
ਦੇਖੋ ਜੀ, ਸੰਗਤ ਦੂਰੋਂ ਦੂਰੋਂ ਆ ਕੇ ਸੇਵਾ ਕਰ ਰਹੀ ਹੈ ਤੇ ਬਰਸੀ ਸਮਾਗਮਾਂ ਦੇ ਵਿੱਚ ਭਾਗ ਲੈ ਰਹੀ ਹੈ। ਸੰਗਤ ਦੂਰੋਂ ਦੂਰੋਂ ਪਹੁੰਚੀ ਹੈ। ਬਰਸੀ ਦੇ ਸਮਾਗਮ ਜਿਹੜੇ ਉਹ ਤਿਆਰੀਆਂ ਪੁਰਜੋਰ ਚੱਲ ਰਹੀਆਂ ਨੇ। ਦੇਖੋ ਤੁਸੀਂ, ਜਿਹੜੀ ਸੰਗਤ ਬਰਤਨਾਂ ਦੀ ਸੇਵਾ ਕਰ ਰਹੀ ਹੈ ਉਹ ਵੀ ਤੁਹਾਨੂੰ ਦਿਖਾਉਂਦੇ ਆ। ਹੁਣ ਤੁਸੀਂ ਸਾਈਡ ਤੋਂ
ਬਾਕੀ ਸਕੂਲ 'ਚ ਵੀ ਉਹ ਕਰਾਹ ਮਸਲਾ
ਕਰਮਸਰ ਰਾੜਾ ਸਾਹਿਬ ਦੇ ਦਰਸ਼ਨ ਕਰ ਰਹੇ ਹੋ। ਦੇਖੋ ਕਿੰਨਾ ਮਨਮੋਹਕ ਦ੍ਰਿਸ਼ ਤੁਹਾਡੇ ਸਾਹਮਣੇ। ਸੰਗਤ ਆਈ ਜਾ ਰਹੀ ਹੈ, ਦਰਸ਼ਨਾਂ ਨੂੰ ਆਈ ਜਾ ਰਹੀ ਹੈ ਸੰਗਤ।
ਜਿਹੜਾ ਆਪਣਾ ਸਮਾਪਤੀ ਉੱਧਰ ਵੀ
ਠੀਕ ਹੈ ਜੀ। ਹੁਣ ਦੇਖੋ ਸ਼ਾਮ ਨੂੰ ਕਿੰਨੀਆਂ ਰੌਣਕਾਂ ਲੱਗ ਗਈਆਂ ਜੀ। ਬਹੁਤ ਜ਼ਿਆਦਾ ਰੌਣਕ ਹੋ ਗਈ ਹੁਣ ਸ਼ਾਮ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ। ਹੁਣ ਆਪਾਂ ਜੋੜਾ ਘਰ ਦੇ ਕੋਲ ਫੇਰ ਆ ਗਏ ਆਪਣੇ ਜੋੜੇ ਲੈ ਕੇ। ਹੁਣ ਆਪਾਂ ਚੱਲਾਂਗੇ ਵਾਪਸ ਘਰਾਂ ਨੂੰ ਤੇ ਫੇਰ ਆਵਾਂਗੇ ਦੁਬਾਰੇ। ਦੇਖੋ ਤੁਸੀਂ ਬਾਬਾ ਜੀ ਉਸੇ ਤਰ੍ਹਾਂ ਜਿਵੇਂ ਕਹਿੰਦੇ ਸੀ ਸਾਢੇ ਦਸ ਵਜੇ ਮੁੜਦਾ, ਕਹਿੰਦਾ ਮੈਂ ਤਾਂ ਉਸੇ ਤਰ੍ਹਾਂ ਸੇਵਾ ਕਰ ਰਹੇ ਨੇ। ਲਓ ਜੀ, ਬਾਬਾ ਜੀ ਨੇ ਆਪਾਂ ਨੂੰ ਇਤਿਹਾਸ ਬਾਰੇ ਜਾਣੂ ਕਰਾਇਆ। ਹੁਣ ਆਪਾਂ ਚੱਲਦੇ ਹਾਂ ਖੂਹੀ ਵੱਲ ਨੂੰ, ਹੈ ਨਾ ਜੀ।
ਹਾਂ ਵਧੀਆ। ਮੱਝਾਂ ਤਾਂ ਉੱਧਰ ਆ ਜਾਂਦੀਆਂ।
ਇਹ ਜਿਹੜੀ ਜਗ੍ਹਾ ਜੀ ਤੁਸੀਂ ਦੇਖ ਰਹੇ ਹੋ, ਇਹ ਜਿੱਥੇ ਮਹਾਰਾਜ ਨੇ ਤਪ ਕੀਤਾ ਸੀਗਾ ਉੱਨੀ ਸੌ ਤੀਹ ਤੋਂ ਪਹਿਲਾਂ, ਉਹ ਜਗ੍ਹਾ ਹੁਣ ਇਹਨੂੰ ਰਾੜੇ ਦੀ ਢੱਕੀ ਕਿਹਾ ਜਾਂਦਾ ਸੀ।
ਉੱਨੀ ਸੌ ਤੀਹ ਤੋਂ ਪਹਿਲਾਂ ਟੱਕੀ ਜਿਹਨੂੰ ਕਹਿੰਦੇ ਰਾੜੇ ਦੀ।
ਤੇ ਹੁਣ ਅਸੀਂ ਥੋੜ੍ਹਾ ਜਿਹਾ ਲੇਟ ਹੋ ਗਏ, ਨਹੀਂ ਤੁਹਾਨੂੰ ਅੰਦਰੋਂ ਵੀ ਦਿਖਾਉਂਦੇ ਉਹ ਖੂਹੀ ਜਿਹਦੇ ਕਿਨਾਰੇ ਬਾਬਾ ਜੀ ਨੇ ਜਾਪ ਕੀਤਾ ਸੀ। ਹੁਣ ਇਹਦੇ 'ਤੇ ਲੋਕ ਲੱਗਿਆ ਪਿਆ, ਲੇਟ ਹੋ ਗਏ ਨਾ ਅਸੀਂ, ਤੁਹਾਨੂੰ ਫੇਰ ਦਿਖਾਵਾਂਗੇ ਕਦੇ ਫੇਰ ਆ ਕੇ। ਫਿਲਹਾਲ ਤੁਸੀਂ ਬਾਹਰੋਂ ਇਸ ਸਥਾਨ ਦੇ ਦਰਸ਼ਨ ਕਰ ਲਓ। ਇਸ ਜਗ੍ਹਾ ਦੇ ਉੱਪਰ ਉਹ ਖੂਹੀ ਹੈ ਬਣੀ ਹੋਈ। ਤੇ
ਉੱਨੀ ਸੌ ਸਤਾਈ ਤੋਂ ਬਾਅਦ
ਆਹ ਦੇਖੋ ਤੁਸੀਂ, ਇੱਥੇ ਲਿਖਿਆ ਸਾਰਾ ਇਸ ਚੀਜ਼ ਦਾ ਇਤਿਹਾਸ।
ਉੱਨੀ ਸੌ ਸਤਾਈ ਨੂੰ ਮਹਾਰਾਜ ਉੱਪਰ ਚੈੱਕ ਕਰੇ ਆ ਦਰਸ਼ਨ ਮਹਾਰਾਜ ਨੇ।
ਬਾਅਦ ਚ ਫਿਰ ਉਹ
ਆ ਦੇਖੋ, ਸੰਤ ਈਸਰ ਸਿੰਘ ਜੀ ਅਤੇ ਕ੍ਰਿਸ਼ਨ ਸਿੰਘ ਜੀ ਮਹਾਰਾਜ ਦੀ ਰਾੜਾ ਸਾਹਿਬ ਵਿਖੇ ਉੱਨੀ ਸੌ ਸਤਾਈ ਦੇ ਵਿੱਚ ਪਹਿਲੀ ਆਮਦ ਦੀ ਨਿਸ਼ਾਨੀ ਹੈ ਇਹ। ਤਪ ਸਥਾਨ ਖੂਹੀ ਸਾਹਿਬ। ਦੇਖੋ, ਤੇ ਇੱਧਰ ਪਾਰਕ ਬਣੇ ਹੋਏ ਨੇ, ਬਹੁਤ ਵਧੀਆ ਬਣੀ ਹੋਈ ਆਲੇ ਦੁਆਲੇ ਜਗ੍ਹਾ। ਇੱਥੇ ਸੰਗਤ ਆ ਕੇ ਬੈਠ ਕੇ ਜਾਪ ਕਰਦੀ ਹੈ। ਇਹ ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸੇ ਆ, ਲੰਗਰ ਹਾ- ਲੰਗਰ ਸਾਹਿਬ ਦੇ ਪਿਛਲੇ ਪਾਸੇ ਹੈ ਜਗ੍ਹਾ ਜੀ। ਆ ਦੇਖੋ, ਬਾਬਾ ਜੀ ਕਹਿੰਦੇ ਇੱਧਰ ਕੁਦਰਤੀ ਜਿਹੜੇ ਦਰਖਤ ਲ- ਉੱਗੇ ਹੋਏ ਨੇ, ਉਹਨਾਂ ਦੀ ਬਗੀਚੀ ਹੈ।